ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਹੁਣ ਆਪਾਂ ਛਾਨਣ ਲੱਗੇ ਹੋਏ ਹਾਂ ਮਿੱਟੀ। ਉਹ Tractor ਨਾਲ ਵਿੱਚ Tractor ਦੀ ਆਵਾਜ਼ ਆਈ ਜਾਂਦੀ ਥੋੜ੍ਹੀ ਜਿਹੀ ਸਾਊਂਡ, ਤੁਹਾਨੂੰ ਪਤਾ ਹੀ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ machine ਦੀ ਮਿੱਟੀ ਛਾਣੀ ਹੋਈ। ਪਹਿਲਾਂ ਆਪਾਂ ਵੀ ਹੱਥਾਂ ਨਾਲੇ ਛਾਣਦੇ ਹੁੰਦੇ ਸੀ, ਕਹੀ ਮਾਰੀ ਜਾਂਦੇ ਸੀ, ਜਿਵੇਂ ਜਿਹਦੇ ਘਰੇ ਮਿਸਤਰੀ ਲੱਗਿਆ ਹੁੰਦਾ ਉਹਨੇ ਦੇਖਿਆ ਹੀ ਹੋਣਾ, ਉਹ ਬਣਾਇਆ ਹੋਇਆ ਝਰਨਾ ਜਿਹਾ, ਛਾਲਣਾ ਜਿਹਾ, ਉੱਤੇ ਕਹੀ ਨਾਲ ਸਿੱਟੀ ਜਾਂਦੇ ਹੁੰਦੇ ਸੀ। ਤੇ ਆਪਾਂ ਹੁਣ ਇਹ ਫਿਰ ਜੁਗਾੜ ਬਣਾਇਆ, ਇਹ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੇ ਦਾ ਬਣਵਾਇਆ ਤੇ ਕਿੱਥੋਂ ਬਣਵਾਇਆ ਸੀ। ਹੋ ਗਏ 3 ਕੁ ਸਾਲ ਇਹਨੂੰ ਬਣਵਾਏ ਨੂੰ। ਤੇ ਪਹਿਲਾਂ ਤੁਹਾਨੂੰ ਮਿੱਟੀ ਦਿਖਾਉਂਦੇ ਆ ਇਹਦੀ ਛਾਣੀ ਹੋਈ। ਆਹ ਸਾਰੇ ਖੇਤ ਦੇ ਵਿੱਚੋਂ ਆਪਾਂ ਮਿੱਟੀ ਛਾਣ ਲਈ, ਦੇ ਲੋ ਚੱਕ ਕੇ, ਸਾਨੂੰ 3-4 ਦਿਨ ਹੋ ਗਏ। ਠੰਡੇ ਠੰਡੇ ਕੰਮ ਕਰੀਦਾ। ਦੇਖੋ ਕਿੰਨੀ ਬਰੀਕ ਕਰਦੀ ਹੈ ਮਿੱਟੀ। ਇਹਦੇ ਨਾਲ ਕੀ ਆ, ਪਰ ਵਿੱਚ ਰੋੜੀ ਨਹੀਂ ਫਸਦੀ ਉਹ machine ਦੇ। ਜਦ ਆਪਾਂ ਝੋਨੇ ਦੀ ਪਨੀਰੀ ਰਲਾਉਂਦੇ ਆ, ਬੈੱਡ ਬਣਾਉਂਦੇ ਆ, ਵਿੱਚ ਰੋੜੀ ਨਹੀਂ ਫਸਦੀ ਹੈਗੀ। ਤੇ ਉਧਰ ਚੱਲਦਾ ਆਪਣਾ ਜੁਗਾੜ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਹ machine ਵੀ ਤੁਹਾਨੂੰ ਦਿਖਾਉਣਾ। ਆਹ ਆਪਣਾ Tractor ਲਿਆਂਦਾ ਸੀ ਹੁਣ ਨਵਾਂ, ਨਵਾਂ ਤਾਂ ਕਾਹਨੂੰ, ਚੱਲ ਸੈਕਿੰਡ ਹੈਂਡ ਆ, ਨੀਲਾ ਐਂਟਰ। ਇਹਦੇ ਉੱਤੇ ਇੱਕ ਵੀਡੀਓ ਪਾਈ ਤੀ ਪਹਿਲਾਂ ਆਪਾਂ ਜਦ ਮੂੰਗੀ ਬੀਜਦੇ ਸੀ, ਤੇ ਹੁਣ ਫੇਰ ਤੁਹਾਨੂੰ ਬਣਾਵਾਂਗੇ ਇਹਦੇ ਉੱਤੇ ਇਹ ਕਿੰਨੇ 'ਚ ਤਿਆਰ ਹੋ ਗਿਆ। ਤੇ ਆਪਾਂ 26 ਦੀ ਪਨੀਰੀ ਬੀਜਣੀ ਆ 10 ਤਰੀਕ ਤੋਂ ਬਾਅਦ। ਆਹ ਖੇਤ ਦੇਖ ਲਓ ਤੁਸੀਂ ਸਾਰਾ ਹੀ। ਤੇ ਕੱਲ੍ਹ ਨੂੰ ਆਪਾਂ ਲੇਜ਼ਰ ਕਰਾ ਦੇਣਾ ਵੀ ਐਨ ਫਿਰ ਕੋਈ ਦਿੱਕਤ ਨਾ ਆਵੇ, ਬੈੱਡ ਐਨ ਪੂਰੇ ਬਰੋਬਰ ਬਣਨ। ਤੇ ਤੁਹਾਨੂੰ ਦਿਖਾਉਣਾ ਮੈਂ ਕੋਲੇ ਜਾ ਕੇ machine ਕਿਵੇਂ ਛਾਣਦੀ ਆ। ਥੋੜ੍ਹਾ ਜਿਹੀ ਸਾਊਂਡ ਜਿਹਾ ਤਾਂ ਆਊਗਾ, ਚਲੋ ਉਹਦਾ ਕੋਈ ਚੱਕਰ ਨਹੀਂ ਹੈਗਾ, ਏਡੀ ਵੱਡੀ ਗੱਲ ਨਹੀਂ ਹੈਗੀ। ਆਹ ਦੇਖੋ ਸਾਰੀ ਚੱਕੀ ਪਈ ਆ ਮਿੱਟੀ, ਆਹ ਸਾਰਾ ਖੇਤ ਚੱਕ ਲਿਆ ਆਪਾਂ ਨੇ। ਇਹ ਕੱਲ੍ਹ ਨੂੰ ਲੇਜ਼ਰ ਕਰਾ ਕੇ ਤੇ 10 ਤਰੀਕ ਤੋਂ ਬੀਜਾਂਗੇ ਪਨੀਰੀ। ਆਹ ਦੇਖੋ, ਇਹਦੇ ਵਿੱਚ ਪਾਈ ਜਾਂਦੇ ਆ, ਆਹ ਛਾਣੀ ਜਾਂਦੀ ਆ ਮਿੱਟੀ। ਮੈਂ ਥੋੜ੍ਹਾ ਜਿਹਾ ਉੱਚੀ ਬੋਲਦਾ, ਛਾਣੀ ਜਾਂਦੀ ਆ ਮਿੱਟੀ, ਦੇਖ ਲਓ। ਪਹਿਲਾਂ ਆਪਾਂ ਵੀ ਦੂਜੇ ਲੋਟੇ ਛਾਣਦੇ ਸੀ, ਇੱਕ ਜਣਾ ਹਟਾਈ ਜਾਂਦਾ, ਆਹ ਆਪਣਾ ਬਲੈਂਡਰ ਹਟਾਉਣ ਲੱਗਿਆ ਹੋਇਆ। ਜਿਹੜੀਆਂ ਮੋਟੀਆਂ ਰੋੜੀਆਂ ਨੇ, ਆਹ ਦੇਖੋ, ਜਿੱਦਾਂ ਮਰਜ਼ੀ ਛਾਲਣਾ ਪਾ ਲਓ। ਹਾਂ, ਠੀਕ ਹੈ। ਆਹ ਦੇਖੋ, ਜਿਹੋ ਜਿਹਾ ਮਰਜ਼ੀ ਛਾਲਣਾ ਪਾ ਲਓ ਉਹਦੇ ਵਿੱਚ। ਆਹ ਦੇਖੋ, ਇੱਧਰ ਰੋੜੀਆਂ, ਆਹ ਗਰਾ ਲੱਗੀ ਜਾਂਦਾ ਤੇ ਮਿੱਟੀ ਆਹ ਰਹੀ ਜਾਂਦੀ ਆ। ਸਿਰਫ ਦੋ ਤਿੰਨ ਜਣਿਆਂ ਦਾ ਕੰਮ ਆ ਆਪਣਾ। ਆਹ ਲੈ, ਸੁੱਟ ਕੇ ਆਇਆ ਮਿੱਟੀ ਦਾ ਤਸਲਾ।
ਆਹ ਹੁਣ ਮਿੱਟੀ ਚੱਕੀ ਜਾਊਗਾ ਪਰਾਂ, ਖਿੱਚਣੀ ਪੈਂਦੀ ਆ ਥੋੜ੍ਹੀ ਜਿਹੀ। ਆਹ ਢੇਰ ਬਣਾਇਆ ਪਿਆ ਦੇਖੋ, ਆਹ ਰੋੜੀਆਂ ਸਿੱਟੀਆਂ ਪਈਆਂ ਨੇ ਥੱਲੇ, ਜਿਹੜੀ ਰੋੜੀ ਦੀ। ਆਹ ਦੇਖ ਲਓ ਲੈ, ਆਹ ਛਾਲਣਾ ਲਾਇਆ ਹੋਇਆ ਆਪਣਾ, ਤੇ ਜੇ ਇਦੋਂ ਵੀ ਬਰੀਕ ਕਰਨੀ ਆ ਤਾਂ ਕੋਈ ਹੋਰ ਛਾਲਣਾ ਲਾ ਲਓ। ਇਹਦੇ ਨਾਲ ਫਾਇਦਾ ਇਹੀ ਆ। ਆਹ ਲੈ ਪਾ ਗਿਆ ਆਪਣਾ ਆਹ ਦੇਖੋ, ਆਹ ਸਾਰੀਆਂ ਰੋੜੀਆਂ ਬਾਹਰ ਜਾਣਗੀਆਂ ਹੁਣ ਲਾ ਇੱਥੋਂ ਜੀ। ਤੁਹਾਨੂੰ ਪਰਾਂ ਜਾ ਕੇ ਦਿਖਾਉਣਾ, ਦੱਸਦਾ ਮੈਂ। ਇੱਥੇ ਤਾਂ ਖੜਕਾ ਜ਼ਿਆਦਾ ਹੁੰਦਾ, ਰੋੜੀਆਂ ਰੋੜੀਆਂ ਪਈਆਂ ਨੇ। ਤੇ ਆਹ Tractor ਲਿਆਂਦਾ ਸੀ ਆਪਾਂ ਨੇ, ਇਹਦੇ ਉੱਤੇ ਵੀ ਸਪੈਸ਼ਲ ਵੀਡੀਓ ਬਣਾਵਾਂਗੇ ਇੱਕ। ਇਹ ਜਮਾਂ ਹੀ ਤੇਲ ਨਹੀਂ ਖਾਂਦਾ। ਇਹ ਗਿੱਦੜਬਾਹੇ ਤੋਂ ਇੱਥੇ ਲੈ ਕੇ ਆਂਦਾ ਸੀ, 160 ਖਾਨੀ 65 ਕਿਲੋਮੀਟਰ ਪੈਂਦਾ, ਸਿਰਫ 14 ਲੀਟਰ ਤੇਲ ਖਾਧਾ ਸੀ। ਇੱਥੇ ਆਪਾਂ 26 ਦੀ ਪਨੀਰੀ ਲਾਉਣੀ ਆ। ਤੇ ਜਿਹੜੀ machine ਬਣਾਈ ਆ ਆਪਾਂ, ਇਹ ਬਣਾਈ ਹੈ ਇੱਕ ਕਲਾਹੇ ਤੋਂ, ਇੱਕ ਕਲਾਹੇ ਤੋਂ ਬਣਾਈ ਤੀ machine ਇਹ ਆਪਾਂ ਨੇ। ਤੇ ਉਸ ਟਾਈਮ ਵਿੱਚ ਤੇ ਉਹ ਬਣਾਈ ਤੀ ਆਪਾਂ 3-4 ਸਾਲ ਪਹਿਲਾਂ ਬਣਾਈ ਤੀ, ਤੇ ਉਸ ਟਾਈਮ ਇਹਦੇ ਉੱਤੇ 10,000 ਰੁਪਈਆ ਖਰਚਾ ਆਇਆ ਸੀ। ਹੁਣ ਤਾਂ ਖੈਰ ਮਹਿੰਗੀ ਬਣੂ ਸ਼ਾਇਦ, ਜਾਂ ਜਾਨੀ 10,000 ਰੁਪਈਆ ਖਰਚਾ ਆਇਆ ਸੀ। ਕੱਲ੍ਹ ਨੂੰ ਆਪਾਂ ਲੇਜ਼ਰ ਕਰਾ ਦੇਣਾ, ਇਹ ਐਨ ਖੱਤਾ ਬਰੋਬਰ ਹੋ ਜਾਊਗਾ। ਫਿਰ 10 ਤਰੀਕ ਤੋਂ ਬਾਅਦ ਝੋਨੇ ਦੀ ਪਨੀਰੀ ਰਲਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ। ਯਾਨੀ ਇਹਦੇ ਨਾਲ ਬੜਾ ਸੌਖਾ ਹੋ ਜਾਂਦਾ ਕੰਮ, ਜਿਹੜੀ ਮਿੱਟੀ ਦੀ ਫਸਣ ਦੀ ਦਿੱਕਤ ਆ ਉਹ ਦੂਰ ਹੋ ਜਾਂਦੀ ਆ। ਉਹਦੇ ਉੱਪਰ ਮਿੱਟੀ ਪਾਉਣੀ ਆ ਆਪਾਂ, ਉਹੀ machine ਨਾਲ ਪਹਿਲਾਂ ਬੀਜ ਪਾ ਦਈਦਾ, ਫਿਰ ਮਿੱਟੀ ਰਲਾ ਦਈਦੀ ਆ। ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ? ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੇ ਫੇਸਬੁੱਕ ਤੇ Bittu Nizampur ਪੇਜ ਨੂੰ ਫਾਲੋ ਕਰਨਾ।